ਤਾਰ ਗੁਰਬਾਣੀ ਦੇ ਫਰਮਾਨ ਹਨ ਪਾਪ ਬੁਰਾ ਪਾਪੀ ਕੋ ਪਿਆਰਾ ਪਾਪ ਲੱਦੇ ਪਾਪੇ ਪਾਸਾਰਾ ਰਾਜੇ ਪਾਪ ਕਮਾਵਦੀ ਉਲਟੀ ਬਾੜ ਖੇਤ ਕੋ ਖਾਈ ਸੱਚੇ ਪਾਰਸ਼ਾ ਜੀਓ ਜੂਨ 1984 ਸਮੇਂ ਦੀ ਹਕੂਮਤ ਹੈ ਜਾਲਮ ਕਾਂਗਰਸ ਸਰਕਾਰ ਦੇ ਨਿਰਦਈ ਹੁਕਮਰਾਨਾਂ ਦਾ ਹੁਕਮ ਮੰਨ ਕੇ ਭਾਰਤੀ ਫੌਜਾਂ ਨੇ ਰੋਹਾਨੀਅਤ ਦੇ ਕੇਂਦਰ ਡਿੱਠੇ ਸੱਬੇ ਥਾਂ ਨਹੀਂ ਤੁਦ ਜਿਹਿਆ ਬੱਧ ਹੋ ਪੁਰਖ ਵਿਦਾਤਾ ਤਾ ਤੂੰ ਸੋਹਿਆ ਖੱਤਰੀ ਬ੍ਰਾਹਮਣ ਸੂਦਵੈਸ ਉਪਦੇਸ ਚੋ ਵਰਨਾ ਕੋ ਸਾਂਝਾ ਦੇ ਮੁਜਸਮੇ ਛੋਡੀ ਸੁਲਤਾਨ ਪਿਤਾ ਧੰਨ ਧੰਨ ਸ੍ਰੀ ਗੁਰੂ ਰਾਮਦਾਸ ਸਾਹਿਬ ਜੀ ਦੇ 52 ਪਵਿੱਤਰੇ ਅਸਥਾਨ ਸੱਚਖੰਡ ਸ੍ਰੀ ਹਰਮੰਦਰ ਸਾਹਿਬ ਜੀ ਦੇ ਹਮਲਾ ਕਰਕੇ ਸਿੱਖ ਧਰਮ ਦੇ ਸਰਬ ਉੱਚ ਤਖਤ ਮੀਰੀ ਸੱਚੇ ਪਾਤਸ਼ਾਹ